ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਸਿੱਧੂ ਨੇ ਮਾਲੇਰਕੋਟਲਾ ਦੇ ਜ਼ਿਲ੍ਹਾ ਸਿਵਲ ਹਸਪਤਾਲ ਦਾ ਦੌਰਾ ਕੀਤਾ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਲੋਕਾਂ ਨੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਰਪੇਸ਼ ਇਸ ਮੌਕੇ ਲੋਕਾਂ ਨੇ ਹਸਪਤਾਲ ਵਿੱਚ ਉਹਨਾਂ ਨੂੰ ਦਰਪੇਸ਼ ਮੁਸ਼ਕਲਾਂ ਬਾਰੇ ਦੱਸਿਆ। ਇਸ ਮੌਕੇ ਸਮਾਜ ਸੇਵੀ ਮੁਹੰਮਦ ਅਸਗਰ ਨੇ ਉਹਨਾਂ ਵੱਲੋਂ ਮੁਫਤ ਸਪਲਾਈ ਕੀਤੀ ਜਾ ਰਹੀ ਪਿਛਲੇ ਛੇ ਸਾਲਾਂ ਤੋਂ ਖਾਣੇ ਦੇ ਮਾਮਲੇ ਵਿੱਚ ਐਸਐਮਓ ਵੱਲੋਂ ਉਹਨਾਂ ਨੂੰ ਖਾਮਖਾਹ ਪਰੇਸ਼ਾਨ ਕੀਤੇ ਜਾਣ ਬਾਰੇ ਦੱਸਿਆ। ਪੱਤਰਕਾਰਾਂ ਨੇ ਉਹਨਾਂ ਨੂੰ ਤਰਤਾਲੀ ਵਿੱਚੋਂ ਸਿਰਫ ਪੰਦਰਾਂ ਡਾਕਟਰਾਂ ਦੇ ਜੁਆਇਨ ਹੋਣ, ਆਯੁਸ਼ਮਾਨ ਕਾਰਡ ਤੋਂ ਬਿਨਾਂ ਬਾਕੀ ਲੋਕਾਂ ਦੇ ਆਪਰੇਸ਼ਨ ਨਾ ਕਰਨ, ਪੂਰੀਆਂ ਦਵਾਈਆਂ ਨਾ ਮਿਲਣਾ ਅਤੇ ਸਕੈਨ ਆਦਿ ਕਰਕੇ ਲੋਕਾਂ ਨੂੰ ਦਰਪੇਸ਼ ਪਰੇਸ਼ਾਨੀ ਜਿਹੇ ਤਿੱਖੇ ਸਵਾਲ ਕੀਤੇ।
ਸਰ ਸਰ ਹਾਂ ਕਰਾਈ ਸ਼ੁਰੂ।
ਮੈਂ ਇੱਕ ਮਿੰਟ
ਫੋਟੋ ਕੱਟ ਬਾਜੀ ਗੱਲ
ਪਿੱਛੇ ਜੇ ਪੰਜਾਬ ਸਰਕਾਰ ਨੇ ਮਲੇਰਕੋਟਲੇ ਹਸਪਤਾਲ ਵਿੱਚ ਚਾਲੀ ਡਾਕਟਰਾਂ ਦੀ ਅਪਾਇੰਟਮੈਂਟ ਕਰੀ ਸੀ, ਪਰ ਪੰਦਰਾਂ ਨੇ ਜੁਆਇਨ ਕਰੀ ਹੈ। ਕੀ ਕੋਰਟ 'ਚ ਜਵਾਬ ਦੇਣ ਵਾਸਤੇ ਸਿਰਫ ਅਪਾਇੰਟਮੈਂਟ ਸੀਗੀ?
ਦੇਖੋ, ਤੁਸੀਂ ਨਾ, ਮੈਂ ਤੁਹਾਨੂੰ ਪੁਰਾਣਾ ਜਾਣਦਾ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਇਹ ਲੋਡਡ ਹੈ ਮਤਲਬ ਨਾ ਜੀ, ਇਹਦੇ 'ਚ ਨੈਗੇਟਿਵ ਉਹ ਹੈਗਾ ਸਾਰਾ। ਤੁਸੀਂ ਦੇਖੋ ਵੀ ਅਸੀਂ ਅ, ਸਰਕਾਰ ਨੇ ਕੀਤੀ ਹੈ ਜੀ, ਮਤਲਬ ਅਸੀਂ ਪੰਦਰਾਂ ਬੰਦੇ ਜੁਆਇਨ ਕੀਤੇ ਆ ਨਾ ਜੀ, ਆਏ ਆ ਨਾ ਜੀ।
ਜੀ।
ਡਾਕਟਰ ਜਿਹੜੇ ਹੈਗੇ ਆ, ਜਦੋਂ ਅਸੀਂ ਮੈਂ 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 ਪਹਿਲਾਂ ਵੀ ਕਹਿ ਕੇ ਆਇਆ, ਉੱਥੇ ਬੋਲ ਕੇ ਆਇਆ ਵੀ ਜੇ ਮੈਂ ਛੇ ਭੇਜਦਾ ਤਾਂ ਦੋ ਜੁਆਇਨ ਕਰਦੇ ਆ, ਦਸ ਭੇਜਦਾ ਤਾਂ ਤਿੰਨ ਜੁਆਇਨ ਕਰਦੇ ਆ ਤੇ ਚਾਰ ਜੁਆਇਨ ਕਰਦੇ ਆ। ਡਾਕਟਰਸ ਦੇ ਇੱਕ ਇਸ਼ੂ ਹੈਗੇ ਆਪਣੇ ਜੀ। ਹੁਣ ਕੋਈ ਜਿਹੜੇ ਤੁਹਾਡੇ ਡਾਕਟਰ ਆ, ਕੋਈ ਯੂਪੀ ਦਾ, ਕੋਈ ਕਿਤੋਂ ਹੈਗਾ, ਇਹ ਪਹਿਲੀ ਵਾਰ ਹੈ ਗਵਰਨਮੈਂਟ ਇੱਕ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰ ਰਹੀ ਆ। ਮੈਨੂੰ ਲੱਗਦਾ ਤੁਹਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਤੁਸੀਂ ਇਹ ਨਾ ਸੋਚੋ ਵੀ ਗਲਾਸ ਅੱਧਾ ਖਾਲੀ ਆ, ਤੁਹਾਨੂੰ ਤੁਸੀਂ ਇਹ ਦੇਖਣਾ ਚਾਹੀਦਾ ਗਲਾਸ ਅੱਧਾ ਭਰਿਆ ਹੋਇਆ। ਇਹ ਤੁਹਾਡਾ ਆਪਣਾ ਨਜ਼ਰੀਆ ਜੀ। ਮੇਰਾ ਕੰਮ ਹੈ ਲੋਕਾਂ ਦਾ ਨਜ਼ਰੀਆ ਚੇਂਜ ਕਰਨਾ। ਸੋ ਮੈਂ ਸੋਚਦਾ ਕਿ ਤੁਹਾਡਾ ਨਜ਼ਰੀਆ ਪੋਜ਼ਿਟਿਵ ਹੈ।
ਸਰ, ਪੰਦਰਾਂ ਕਦੇ ਇਕੱਠੇ ਆਏ ਨੇ?
ਪੋਜ਼ਿਟਿਵ।
ਦੋ ਵਜੇ ਤੋਂ ਬਾਅਦ ਸਾਡਾ ਹਸਪਤਾਲ ਰੈਫਰ ਸੈਂਟਰ ਤੋਂ ਵੱਧ ਕੁਛ ਨਹੀਂ ਹੁੰਦਾ, ਕਿਉਂਕਿ ਡਾਕਟਰ ਉਰੇ ਕੋਈ ਰਹਿੰਦੀ ਨਹੀਂ ਹੈਗਾ।
ਦੇਖੋ ਗੱਲ ਇਹ ਆ ਵੀ ਦੇਖੋ, ਗੱਲ ਇਹ ਹੈਗੀ ਆ ਵੀ ਹੁਣ ਤੁਹਾਡੇ ਡਾਕਟਰ ਆਏ ਆ, ਮੈਂ ਕਹਿ ਕੇ ਆ ਵੀ ਉਹਨਾਂ ਨੂੰ ਪ੍ਰਾਈਵੇਟ ਰੂਮ ਦਿਓ, ਇੱਥੇ ਰਹਿਣਗੇ, ਉਹਨਾਂ ਦੀ ਰਹਿਣ ਵਾਲੇ ਕੁਆਟਰ ਠੀਕ ਕਰਾਂਗੇ। ਇੱਕ ਪ੍ਰੋਸੈਸ ਹੈ, ਜਦੋਂ ਸਾਨੂੰ ਸਾਨੂੰ ਡਾਊਨ ਸਲਾਈਡ 'ਚ ਮਿਲਿਆ, ਹੁਣ ਅਸੀਂ ਉਹਨੂੰ ਠੀਕ ਕਰ ਰਹੇ ਹਾਂ, ਕੋਸ਼ਿਸ਼ ਤਾਂ ਕਰ ਰਹੇ ਹਾਂ। ਦਵਾਈਆਂ ਪਹੁੰਚ ਗਈਆਂ, ਡਾਇਗਨੋਸਟਿਕਸ ਹੋ ਗਏ, ਡਾਕਟਰਾਂ ਦੀ ਪੋਸਟਿੰਗ ਹੋ ਰਹੀ ਹੈ। ਵੀ ਪੋਜ਼ਿਟਿਵ ਬਾਈ ਬ੍ਰਦਰ, ਵੀ ਪੋਜ਼ਿਟਿਵ, ਵੀ ਪੋਜ਼ਿਟਿਵ।
ਡਾ- ਦਵਾਈਆਂ ਵੀ ਬਹੁਤ ਸਾਰੀਆਂ ਤਾਂ ਬਾਹਰੋਂ ਹੀ ਨਹੀਂ ਮੰਗਾਈਆਂ
ਨਹੀਂ, ਬਿਲਕੁਲ ਗਲਤ ਗੱਲ ਹੈ ਜੀ। ਮੈਂ ਸਾਰੇ ਮੈਂ ਸਾਰੇ ਰਾਊਂਡ ਕਰਕੇ ਆਇਆ, ਮੈਂ ਸਾਰੇ ਮਰੀਜ਼ਾਂ ਨੂੰ ਪੁੱਛਿਆ
ਬਹੁਤ
ਸਰ
ਔਰ ਤੁਹਾਡੇ ਸਾਰੇ ਪੱਤਰਕਾਰ ਗਵਾਹ, ਮੈਂ ਇਕੱਲੇ ਇਕੱਲੇ ਮਰੀਜ਼ ਨੂੰ ਪੁੱਛ ਕੇ ਆਇਆ ਮੈਂ।
ਯਾਰ, ਇੱਕ ਇੱਥੇ ਆਯੁਸ਼ਮਾਨ ਕਾਰਡ ਤੋਂ ਬਿਨਾਂ ਆਪਰੇਸ਼ਨ ਨਹੀਂ ਹੁੰਦੇ, ਉਸ ਦੀ ਕੀ ਵਜ੍ਹਾ ਹੈ?
ਨਹੀਂ, ਦੇਖੋ, ਉਹਦੇ 'ਚ ਕੀ ਆ ਕਿ ਅਸੀਂ ਜਿਹੜਾ ਦੇਖੋ, ਮੇਰੀ ਗੱਲ ਤਾਂ ਸੁਣੋ।
ਉਹ ਕਹਿੰਦੇ ਜੀ ਪਹਿਲਾਂ ਆਯੁਸ਼ਮਾਨ ਕਾਰਡ ਲੈ ਕੇ ਆਓ।
ਅਸੀਂ ਨਾ ਉਹਦੇ 'ਚ ਜੋ ਵੀ ਇਸ਼ੂ ਸੀਗਾ ਉਹਨੂੰ ਯੂਨੀਵਰਸਲ ਕਰਤਾ ਕਿ ਪੰਜਾਬ ਦਾ ਜਿਹੜੇ ਬੰਦੇ ਕੋਲ ਪੰਜਾਬ ਦਾ ਆਧਾਰ ਕਾਰਡ ਹੈ, ਉਹਨਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ। ਉਹਦਾ ਇੱਕ ਰੀਜ਼ਨ ਹੈ ਜੀ। ਸਾਡੇ ਵਾਸਤੇ, ਗਵਰਨਮੈਂਟ ਵਾਸਤੇ ਦਿੱਕਤ ਕੀ ਹੁੰਦੀ ਹੈ ਕਿ ਜਿਵੇਂ ਅਸੀਂ ਡਾਕਟਰ ਹੈ, ਦੂਜੇ ਆ, ਉਹਦੇ ਨਾਲ ਸਾਡੇ ਜਿਹੜੇ ਸਰਕਾਰੀ ਹਸਪਤਾਲ 'ਚ ਹੋਣਗੇ, ਜਦੋਂ ਤੁਹਾਡਾ ਆਧਾਰ ਕਾਰਡ ਲਿਜਾਣ 'ਚ, ਯੂਜ਼ ਕਰਦੇ ਤੁਹਾਡਾ ਕੋਈ ਹਰਜ ਹੈ ਜੀ ਉਹਦੇ 'ਚ? ਗਵਰਨਮੈਂਟ ਨੇ ਪੈਸੇ ਸਾਰੇ ਦੇਣੇ ਆ, ਤੁਹਾਡਾ ਇਲਾਜ ਫ੍ਰੀ ਹੋਏਗਾ, ਤੁਹਾਡਾ ਇੰਪਲਾਂਟ ਵੀ ਫ੍ਰੀ ਪਏਗਾ, ਦਵਾਈ ਫ੍ਰੀ ਹੋਏਗੀ, ਸਾਰਾ ਕੁਝ ਫ੍ਰੀ ਹੋਏਗਾ। ਤੇ ਜਿਹੜੀ ਗਵਰਨਮੈਂਟ ਹੈ ਉਹਨੇ ਇੱਕ ਆਪਣਾ ਫੰਡਿੰਗ ਦਾ ਤਰੀਕਾ ਲੱਭਿਆ ਜਿਹਦੇ ਨਾਲ ਕਿ ਉਹ ਪੇਸ਼ੈਂਟ ਨੂੰ ਬੈਨੀਫਿਟ ਹੋਵੇ।
ਲੇਕਿਨ ਸਰ, ਪ੍ਰੋਬਲਮ ਇੱਥੇ ਆਉਂਦੀ ਹੈ ਨਾ, ਕਈ ਆਧਾਰ ਕਾਰਡ ਤੋਂ ਆਯੁਸ਼ਮਾਨ ਕਾਰਡ ਨਹੀਂ ਬਣਦਾ ਉਹਦੇ ਤੇ।
ਉਹ ਉਹ ਯੂਨੀਵਰਸਲ ਕਰਤਾ, ਹੁਣ ਟਾਟਾ ਖਤਮ ਜੀ। ਪਹਿਲਾਂ ਤਾਂ ਸੌ ਕੰਡੀਸ਼ਨ ਸੀ ਨਾ ਜੀ, ਤਿੰਨ ਤਿੰਨ ਡਾਕੂਮੈਂਟ ਚਾਹੀਦੇ ਸੀ, ਸਾਰੇ ਖਤਮ ਕਰ ਰਹੇ ਹਾਂ ਅਸੀਂ। ਅਜੇ ਰਿਫਾਰਮ ਚੱਲ ਰਹੇ ਆ, ਥੋੜ੍ਹਾ ਜਿਹਾ ਇੰਤਜ਼ਾਰ ਕਰੋ।
ਤੇ ਦੂਜੀ ਗੱਲ ਹੈ ਸਰ, ਜਿਹੜਾ ਇਹ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਲੱਗੀ ਹੈ ਰਿਟ, ਉਹਦੇ ਤਹਿਤ ਇੱਥੇ ਮਸ਼ੀਨਰੀ ਦਾ ਵੀ ਮਸਲਾ ਹੈ। ਮਸ਼ੀਨਰੀ ਕਦ ਤੱਕ ਮਸ਼ੀਨਰੀ ਪੱਖੋਂ ਬੜਾ ਬੁਰਾ ਹਾਲ ਹੈ।
ਯਾਰ ਦੇਖੋ ਦੇਖੋ ਦੇਖੋ, ਮੇਰੀ ਗੱਲ ਮੇਰੀ ਗੱਲ ਸੁਣੋ, ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਹਦੇ ਵਿੱਚ ਸੱਠ ਪਰਸੈਂਟ ਸ਼ਾਰਟ ਸੀ ਜਦੋਂ ਮੈਂ ਜਦੋਂ ਮੈਂ ਟੇਕ ਓਵਰ ਕੀਤਾ। ਹੁਣ ਅਸੀਂ ਉਹਦੇ ਚੋਂ ਹੌਲੀ ਹੌਲੀ ਡਾਕਟਰ ਲਾ ਰਹੇ ਹਾਂ। ਜਿਹੜਾ ਡਾਕਟਰਾਂ ਦੀ ਕਮੀ ਉਹਨੂੰ ਪੂਰਾ ਕਰਨ ਨੂੰ ਟਾਈਮ ਤਾਂ ਲੱਗੇਗਾ ਨਾ ਜੀ। ਜੇ ਡਾਕਟਰ ਨਹੀਂ ਹੋਣਗੇ ਤਾਂ ਇਕਵਿਪਮੈਂਟ ਵੇਸਟ ਹੁੰਦੀ ਹੈ ਜੀ। ਜਦੋਂ ਡਾਕਟਰ ਆਉਣਗੇ ਤਾਂ ਇਕਵਿਪਮੈਂਟ ਵੀ ਆਏਗੀ। ਇਹ ਸਾਰਾ ਕੁਝ ਇੱਕ ਪ੍ਰੋਸੈਸ ਹੈ, ਇਹਨੂੰ ਅਸੀਂ ਕਰ ਰਹੇ ਹਾਂ, ਇਹਨੂੰ ਬੜੀ ਜਲਦੀ ਪੂਰਾ ਕਰਨਾ।
ਸਰ, ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਕਰਪਸ਼ਨ ਦੇ ਖਿਲਾਫ ਹਾਂ, ਲੇਕਿਨ ਜਿਹੜਾ ਹੈਗਾ ਇੱਥੇ ਡਿਲੀਵਰੀ ਕੇਸ ਕੋਈ ਵੀ ਬਿਲਕੁਲ ਪੈਸੇ ਤੋਂ ਬਿਨਾਂ ਹੁੰਦਾ ਹੀ ਨਹੀਂਗਾ।
ਦੇਖੋ, ਤੁਸੀਂ ਨਾ ਇੱਕ ਪੱਤਰਕਾਰ ਹੋ, ਮੈਂ ਤੁਹਾਨੂੰ ਦੂਜੀ ਵਾਰੀ ਕਹਿ ਰਿਹਾ, ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਵੀ ਪੜ੍ਹਦਾ ਪਿਆ ਸੀ। ਸੁਣ ਲਓ ਮੇਰੀ ਸੁਣ ਲਓ ਮੇਰੀ ਗੱਲ ਸੁਣ ਯਾਰ,
ਸਰ, ਅਸੀਂ ਵੀ ਵਾਰਡਾਂ 'ਚ ਰਾਉਂਡ ਲਾ ਕੇ ਦੇਖਿਆ, ਇਹੋ ਜਿਹੇ ਵੀ ਪੇਸ਼ੈਂਟ ਬੈਠੇ ਨੇ ਜਿਹੜੇ
ਸਰ, ਤੁਹਾਡੇ ਤੁਹਾਡੇ ਸਾਹਮਣੇ ਤਾਂ ਕਹਿ ਰਹੇ ਨੇ
ਗੱਲ
ਕਿ ਆਪਦੀਆਂ ਚੀਜ਼ਾਂ
ਜੀ।
ਸੁਣਨੀ ਨਹੀਂ ਤੁਸੀਂ, ਗੱਲ ਸੁਣਨੀ ਹੈ ਕਿ ਨਹੀਂ ਸੁਣਨੀ?
ਗਹਿਣੇ ਰੱਖ ਕੇ ਆ ਕੇ ਡਾਕਟਰਾਂ ਨੂੰ ਪੈਸੇ ਦਿੱਤੇ ਗਏ ਨੇ।
ਜੇ ਨਹੀਂ ਸੁਣਨੀ ਫਿਰ ਤਾਂ ਗੱਲ ਹੋ ਰਹੀ। ਮੈਨੂੰ ਬਹੁਤ ਸਾਰੇ ਪੱਤਰਕਾਰਾਂ ਨੇ ਡਰੱਗਸ ਬਾਰੇ, ਕਰਪਸ਼ਨ ਬਾਰੇ ਐਕਸ਼ਨੇਬਲ ਇਨਫੋਰਮੇਸ਼ਨ ਦਿੱਤੀ ਹੈ, ਜਿਹਦੇ ਵਿੱਚ ਪੇਸ਼ੈਂਟ ਦਾ ਵਰਸ਼ਨ ਹੈ। ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਡੇ ਕੋਲ ਛੋਟੇ ਛੋਟੇ ਡਿਵਾਈਸਸ ਹੈਗੀਆਂ ਨਾ ਜੀ, ਆਡੀਓ ਰਿਕਾਰਡ ਕਰ ਲਓ, ਵੀਡੀਓ ਰਿਕਾਰਡ ਕਰ ਲਓ, ਫਿਰ ਦੇਖੋ ਮੈਂ ਕਿੱਥੇ ਤੱਕ।
ਸਰ
ਜ਼ੀਰੋ ਟੋਲਰੈਂਸ ਹੈ, ਜ਼ੀਰੋ ਟੋਲਰੈਂਸ ਫॉर ਕਰਪਸ਼ਨ।
ਥੋੜਾ ਜਿਹਾ ਸਬੂਤ ਦੇ ਦਿਓ ਨਾ।
ਐਕਸ਼ਨੇਬਲ ਇਨਫੋਰਮੇਸ਼ਨ ਦਿਓ ਮੈਨੂੰ ਨਾਲ ਦੀ ਨਾਲ ਆ। ਮੈਂ ਆਲਰੇਡੀ ਮੈਂ ਜਿਹੜਾ ਤੁਹਾਡਾ ਇੱਥੇ ਬੈਠੇ ਬੈਠੇ ਡੀਸੀ ਨੂੰ ਕਹਿ ਚੁੱਕਿਆ, ਮੈਂ ਆਪਣੇ ਸੈਕਟਰੀ ਨੂੰ ਕਹਿ ਚੁੱਕਿਆ ਵੀ ਆਹ ਖਬਰ ਆਈ ਹੈ ਅੰਮ੍ਰਿਤਸਰ ਤੋਂ, ਇੱਦਾਂ ਕੰਮ ਕਰੋ। ਮੈਂ ਕਿਹਾ ਅੰਮ੍ਰਿਤਸਰ ਤੋਂ ਖਬਰ ਆਈ ਹੈ, ਮੈਨੂੰ ਮੈਨੂੰ ਰਿਪੋਰਟ ਭੇਜੋ। ਰਿਪੋਰਟ ਬਣਾ ਰਹੀ ਹੈ ਡਿਪਟੀ ਕਮਿਸ਼ਨਰ, ਕਹਿੰਦੀ ਸਰ ਮੈਂ I will revert back ਔਰ ਉਹਨਾਂ ਤੇ ਐਕਸ਼ਨ ਹੋ ਜਾਏਗਾ। ਡੇਰਾ ਬੱਸੀ 'ਚ ਮੈਂ ਐਕਸ਼ਨ ਇੱਦਾਂ ਹੀ ਕੀਤਾ, ਗੁਰਦਾਸਪੁਰ 'ਚ ਕੀਤਾ। ਦੇਖੋ, ਇਹ ਤੋਂ ਜ਼ਿਆਦਾ ਸਿਸਟਮ ਸਰਕਾਰ ਦਾ ਹੋ ਸਕਦੀ ਹੈ, ਮੈਨੂੰ ਦੱਸੋ। ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ ਤੇ ਹਸਪਤਾਲ ਦੇ ਵਿੱਚ ਕਿੱਦਾਂ ਸੇਵਾ ਕਰਦੇ ਹੋ?
ਮੇਰਾ ਨਾਮ ਮੁਹੰਮਦ ਅਸਗਰ ਹੈ ਜੀ। ਸਾਡੀ ਟੀਮ ਹੈ ਟੀਮ ਦਸਤਰਖਾਨੇ ਫੂਡ ਬੈਂਕ ਮਲੇਰਕੋਟਲਾ ਦੇ ਨਾਮ ਤੋਂ। ਅਸੀਂ ਪਿਛਲੇ ਛੇ ਸਾਲਾਂ ਤੋਂ ਲਗਾਤਾਰ ਸਰਕਾਰੀ ਹਸਪੀਟਲ ਦੇ ਅੰਦਰ ਸੇਵਾ ਕਰ ਰਹੇ ਹਾਂ, ਦਾਲ ਚਾਵਲ ਰੋਟੀ ਫ੍ਰੀ ਆਫ ਕੋਸਟ।
ਜੀ, ਤੇ ਫਿਰ ਹੁਣ ਕੀ ਕੋਈ ਦਿੱਕਤ ਆ ਰਹੀ ਹੈ?
ਅਸੀਂ ਪਿਛਲੇ ਛੇ ਸਾਲਾਂ ਤੋਂ ਕਰ ਰਹੇ ਹਾਂ। ਕਿੰਨੇ ਐਸਐਮਓਜ਼ ਆਏ ਔਰ ਚਲੇ ਗਏ, ਕਿਸੇ ਨੇ ਸਾਨੂੰ ਅੱਜ ਤੱਕ ਕੁਝ ਨਹੀਂ ਕਿਹਾ, ਨਾ ਕਿਸੇ ਨੇ ਚੰਗਾ ਨਾ ਕਿਸੇ ਨੇ ਮਾੜਾ। ਐਪਰੀਸ਼ੀਏਸ਼ਨ ਜ਼ਰੂਰ ਮਿਲਿਆ ਸਾਨੂੰ, ਬਟ ਇਹ ਜਿਹੜੇ ਜਗਜੀਤ ਸਿੰਘ ਜੀ ਨੇ ਐਸਐਮਓ, ਇਹਨਾਂ ਨੇ ਦੋ ਤਰੀਕ ਨੂੰ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਅਪਸ਼ਬਦ ਬੋਲੇ ਨੇ, ਸਾਨੂੰ ਅੰਦਰ ਆਉਣ ਤੋਂ ਮਨਾ ਕੀਤਾ। ਪੇਸ਼ੈਂਟ ਦੇ ਵਾਰਿਸਾਂ ਵਾਸਤੇ ਅਸੀਂ ਰਿਕੁਐਸਟ ਕੀਤੀ ਸਰ ਨੂੰ, ਇਹਨਾਂ ਦੇ ਸਿਕਿਉਰਿਟੀ ਗਾਰਡ ਸਾਨੂੰ ਧੱਕਾ ਮੁੱਕੀ ਤੇ ਉਤਰ ਆਏ। ਅਸੀਂ ਕਿਹਾ ਅਸੀਂ ਸਰ ਨਾਲ ਗੱਲ ਕਰ ਰਹੇ ਹਾਂ, ਸਿਕਿਉਰ
ਕੀ ਕਹਿੰਦੇ, ਖਾਣਾ ਸਪਲਾਈ ਨਹੀਂ ਕਰਨ ਦੇ?
ਖਾਣਾ ਅੰਦਰ ਸਪਲਾਈ ਨਹੀਂ ਕਰਨ ਦੇਣਾ। ਅਸੀਂ ਕਿਹਾ ਵਾਰਿਸਾਂ ਨੂੰ ਬਰਤਨ ਲੈ ਆਉਣ ਦਿਓ, ਕਹਿੰਦੇ ਅੰਦਰ ਅਸੀਂ ਬਰਤਨ ਵੀ ਨਹੀਂ ਚੱਕਣ ਦੇਣੇ। ਸਾਡੇ ਕੋਲ ਪ੍ਰੂਫ ਨੇ ਵਾਰਿਸਾਂ ਦੇ, ਅਸੀਂ ਵੀਡੀਓਜ਼ ਵੀ ਹੈਗੀਆਂ ਨੇ, ਕੰਪਲੇਨਸ ਅਸੀਂ ਕਰਤੀਆਂ ਨੇ ਡਾਕਟਰ ਬਲਬੀਰ ਸਿੰਘ ਸ-
ਤੇ ਹੁਣ ਹੁਣ ਮੰ- ਅ, ਮੰਤਰੀ ਜੀ ਆਏ ਤੇ ਇਹਨਾਂ ਨੂੰ ਤੁਸੀਂ ਕਿਹਾ, ਕੀ ਉਹਨਾਂ ਨੇ ਜਵਾਬ ਦਿੱਤਾ?
ਇਨ- ਇਹਨਾਂ ਨੇ ਜਵਾਬ ਪੋਜ਼ਿਟਿਵ ਹੀ ਦਿੱਤਾ ਜੀ। ਇਨਸ਼ਾਅੱਲਾ ਦੇਖਦੇ ਹਾਂ ਬਾਕੀ ਕੀ ਕਰਦੇ ਨੇ।